ਏਕਤਾ ਜਿੰਦਾਬਾਦ, ਸਿਵਲ ਪ੍ਰਸ਼ਾਸਨ ਮੁਰਦਾਬਾਦ।
ਰੋਸ ਪ੍ਰੋਟੈਸਟ ਰੈਲੀ ਵਿੱਚ ਪਹੁੰਚੇ ਇੰਜੀਨੀਅਰ ਐਸੋਸੀਏਸ਼ਨ ਦੇ ਡੀਸੀ ਬਠਿੰਡਾ ਮੁਰਦਾਬਾਦ।
ਭਾਈ ਸਾਹਿਬ, ਕੀ ਅਹ, ਕਿਸ ਸਮੱਸਿਆ ਨੂੰ ਲੈ ਕੇ ਤੁਸੀਂ ਅੱਜ ਜਿਹੜਾ ਧਰਨਾ ਲਾਇਆ ਹੈ ਔਰ ਕੀ ਤੁਹਾਡੀਆਂ ਡਿਮਾਂਡ ਨੇ?
ਸਰ, ਸਾਡੀ ਇੱਕ ਮੇਜਰ ਡਿਮਾਂਡ ਬੜੀ ਦੇਰ ਤੋਂ ਚੱਲੀ ਆ ਰਹੀ ਹੈ ਵੀ ਪਾਵਰ ਸੈਕਟਰ ਦੇ ਜਿਹੜੇ ਟੈਕਨੀਕਲ ਆਫੀਸਰਸ ਤੇ EMPLOYEES ਹੈ, ਉਹਨਾਂ ਨੂੰ ਨਾਨ ਡਿਪਾਰਟਮੈਂਟਲ ਡਿਊਟੀਆਂ ਤੇ ਨਾ ਲਗਾਇਆ ਜਾਵੇ। ਇਹ ਪਹਿਲਾਂ ਤੋਂ ਡਿਮਾਂਡ ਹੈ, ਕੋਈ ਅੱਜ ਦੀ ਡਿਮਾਂਡ ਨਹੀਂ। ਪਰ ਪਿਛਲੇ ਸਮੇਂ ਵਿੱਚ ਸਟੇਟ ਗਵਰਨਮੈਂਟ ਦੇ ਜਿਹੜੇ ਆਪਣੇ ਐਗਜ਼ੈਕਟਿਵ ਵਿੱਚ ਬੈਠੇ ਨੇ, ਚੀਫ ਸੈਕਟਰੀ ਸਾਹਿਬ, ਪਾਵਰ ਸੈਕਟਰੀ ਸਾਹਿਬ ਜਾਂ ਈਵਨ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਨੇ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਦੇ, ਉਹਨਾਂ ਵੱਲੋਂ ਸਾਡੀ ਇਹ ਡਿਮਾਂਡ ਨੂੰ ਐਕਨੋਲਜ ਕਰਦੇ ਹੋਏ ਸਾਨੂੰ ਐਗਜ਼ੈਂਪਸ਼ਨ ਦੇਣ ਵਾਸਤੇ ਚਿੱਠੀ ਪੱਤਰ ਆਲਰੇਡੀ ਲਿਖੇ ਜਾ ਚੁੱਕੇ ਹੈ। ਤਾਂ ਉਹ ਇੰਨੇ ਸੀਨੀਅਰ ਜਿਹੜੇ ਆਫੀਸਰਸ ਹੈ, ਉਹ ਇਸ ਸਾਡੀ ਡਿਮਾਂਡ ਨਾਲ ਐਗਰੀ ਕਰਦੇ ਆ ਵੀ ਕਿਉਂਕਿ ਅਸੀਂ ਕ੍ਰਿਟੀਕਲ ਇੱਕ ਸੈਕਟਰ ਨਾਲ ਰਿਲੇਟ ਕਰਦੇ ਹਾਂ ਆਫੀਸਰਸ, ਟੈਕਨੀਕਲ EMPLOYEES, ਜਿਹੜੇ ਕਿ ਸਪਲਾਈ ਮੇਨਟੇਨ ਕਰਨ ਵਿੱਚ ਸਹਾਈ ਹੁੰਦੇ ਆ। ਤਾਂ ਚੌਵੀ ਘੰਟੇ ਤਾਂ ਅਸੀਂ ਆਲਰੇਡੀ ਡਿਊਟੀ ਤੇ ਰਹਿੰਦੇ ਹਾਂ। ਤਾਂ ਅਸੀਂ ਇਸੇ ਸਬੰਧ ਵਿੱਚ ਜਦੋਂ ਡੀਸੀ ਸਾਹਿਬ ਨੇ ਡਿਊਟੀਆਂ ਸ਼ੁਰੂ ਕੀਤੀਆਂ ਇਹ ਲਗਾਉਣੀਆਂ ਪਰਾਲੀ ਦੇ ਸਬੰਧ ਵਿੱਚ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ। ਪਹਿਲੀ ਵਾਰ ਉਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਵੀ ਕੀਤਾ। ਉਹਨਾਂ ਨੇ ਇਹ ਵੀ ਕਿਹਾ ਵੀ ਮੈਂ ਵਿਚਾਰ ਲੂੰਗਾ, ਪਰ ਉਹ ਤੋਂ ਬਾਅਦ ਡਿਊਟੀਆਂ ਹੋਰ ਲੱਗ ਕੇ ਆ ਗਈਆਂ। ਇੱਥੋਂ ਤੱਕ ਕਿ ਵੀ ਬਠਿੰਡਾ ਦੇ ਆਲਮੋਸਟ ਸਾਰੇ ਐਕਸੀਅਨਸ ਦੀਆਂ ਡਿਊਟੀ ਲੱਗ ਗਈ।
ਇੰਨੇ ਮਾਸ ਲੈਵਲ ਤੇ ਅੱਜ ਅੱਜ ਤਾਈਂ ਕਦੇ ਡਿਊਟੀ ਨਹੀਂ ਲੱਗੀ।
ਤਾਂ ਉਹ ਤੁਸੀਂ ਵੀ ਸਮਝ ਸਕਦੇ ਹੋ, ਤੁਸੀਂ ਇਹ ਵੀ ਸਮਝ ਸਕਦੇ ਹੋ ਵੀ ਜੇ ਬਠਿੰਡਾ ਦੇ ਸਾਰੇ ਐਕਸੀਅਨਸ ਪਰਾਲੀ ਦੀ ਡਿਊਟੀ ਤੇ ਹੋ ਜਾਣਗੇ ਤਾਂ ਇਹ ਐਟਲੀਸਟ ਮਹੀਨਾ, ਡੇਢ ਮਹੀਨਾ ਜਾਂ ਈਵਨ ਹੋ ਸਕਦਾ ਵੀ ਦੋ ਮਹੀਨੇ ਦੇ ਵਕਫੇ ਲਈ ਚੱਲੇ, ਤਾਂ ਫਿਰ ਇੱਥੇ ਸਪਲਾਈ ਮੇਨਟੇਨ ਕਰਨ ਦੇ ਵਿੱਚ ਜਿਹੜੇ ਵੀ ਸਾਡੇ ਟੈਕਨੀਕਲ ਕੰਮ ਹੈ, ਉਹ ਕੌਣ ਕਰੇਗਾ? ਇਹੀ ਬੇਨਤੀ ਅਸੀਂ ਦੁਬਾਰਾ ਲੈ ਕੇ ਗਏ ਸੀ। ਉਹਨਾਂ ਨੇ ਫਿਰ ਸਾਨੂੰ ਕਿਹਾ ਜੀ ਵੀ ਨਹੀਂ, ਡਿਊਟੀ ਤਾਂ ਕਰਨੀ ਹੀ ਪਏਗੀ, ਐਨਜੀਟੀ ਦਾ ਆਰਡਰ ਹੈ ਜਾਂ ਸੁਪਰੀਮ ਕੋਰਟ ਦਾ ਆਰਡਰ ਹੈ। ਉਹ ਆਪਣੀ ਜਗ੍ਹਾ ਸਹੀ ਹੈ, ਪਰ ਉਹ ਸਾਡੀ ਡਿਮਾਂਡ ਇਹ ਹੈ ਵੀ ਪਾਵਰ ਸੈਕਟਰ ਦੇ EMPLOYEES ਨੂੰ ਛੱਡਿਆ ਜਾਵੇ।
ਜੇ ਇਹ ਨਹੀਂ ਮਤਲਬ ਵਾਪਸ ਲਿਆ ਜਾਂਦਾ ਤਾਂ ਤੁਹਾਡਾ ਕੀ ਐਕਸ਼ਨ ਹੋਏਗਾ?
ਸਰ, ਸਾਡੀ ਸਟੇਟ ਬਾਡੀ ਦੀ ਕਾਲ ਹੈ ਜੀ ਵੀ ਅਸੀਂ ਸਟੇਟ ਲੈਵਲ ਤੇ ਐਜੀਟੇਸ਼ਨ ਕਰਾਂਗੇ।
ਪਰ ਡਿਊਟੀ ਨਹੀਂ ਕਰਾਂਗੇ ਇਸ ਮਾਮਲੇ ਤੇ?
ਸਾਨੂੰ ਤਾਂ ਇਹੀ ਡਾਇਰੈਕਸ਼ਨਸ ਹੈ ਜੀ। ਸਾਡੇ ਈਵਨ ਮੈਨੇਜਮੈਂਟ ਵੱਲੋਂ ਵੀ ਇਹੀ ਡਾਇਰੈਕਸ਼ਨਸ ਹੈ ਵੀ ਇਹ ਡਿਊਟੀਆਂ ਨਾ ਕੀਤੀਆਂ ਜਾਣ।
ਕੋਈ ਇਸ ਤੋਂ ਇਲਾਵਾ ਇਲੈਕਸ਼ਨ ਦੇ ਵਿੱਚ ਡਿਊਟੀ ਵੀ ਲੱਗੀ ਤੁਹਾਡੀ?
ਥੋੜੀਆਂ ਲੱਗੀਆਂ ਜੀ ਇਹਦੇ ਮੁਕਾਬਲੇ, ਇਹ ਜ਼ਿਆਦਾ ਹੈ।
ਉਹ ਅਹ, ਮਤਲਬ ਜਿਹੜਾ ਇੱਕ ਡੇਢ ਮਹੀਨਾ ਚੱਲਣਾ ਹੈ, ਮਤਲਬ ਉਹ ਤੇ ਜ਼ਿਆਦਾ ਤੁਹਾਨੂੰ ਸਮੱਸਿਆ ਇਸ ਚੀਜ਼ ਦੀ ਹੈ ਕਿ ਜਿਹੜੀ ਬਾਕੀ ਦਾ ਕੰਮ ਹੈ ਜਿਹੜਾ ਉਹ
ਹਾਂ,
ਵੀ ਬਾਹਰ ਸਾਰਾ ਸਫਰ ਕਰੇਗਾ ਜੀ।
ਅਧੂਰਾ ਰਹਿ ਜਾਏਗਾ।
ਸਾਡੇ ਹੁਣ ਚੀਫ ਸੈਕਟਰੀ ਸਾਹਿਬ ਆਲਮੋਸਟ ਹਰ ਰੋਜ਼ ਸਾਡੀ ਮੈਨੇਜਮੈਂਟ ਤੇ ਸਾਡੇ ਆਫੀਸਰਸ ਨਾਲ ਮੀਟਿੰਗ ਕਰ ਰਹੇ ਆ। ਉਹ ਇਹ ਕਹਿ ਰਿਹਾ ਵੀ ਆਗਾਮੀ ਜਿਹੜਾ ਸੀਜ਼ਨ ਆਏਗਾ, ਉਹਦੀ ਤਿਆਰੀ ਹੁਣੇ ਤੋਂ ਸ਼ੁਰੂ ਕਰਨੀ ਹੈ ਪਾਵਰ ਸਪਲਾਈ ਦੀ।
ਹੁਣ ਸਾਡੇ ਕੋਲ ਆਹੀ ਪੀਰੀਅਡ ਹੁੰਦਾ ਕਿ ਮੇਨਟੇਨੈਂਸ ਵਗੈਰਾ ਦਾ।
ਇਹੀ ਪੀਰੀਅਡ ਸਾਡੇ ਕੋਲ ਹੁੰਦਾ ਵੀ ਇੰਪਰੂਵਮੈਂਟ ਦੇ, ਆਗਮੈਂਟੇਸ਼ਨ ਦੇ ਕੰਮ ਅਸੀਂ ਕਰਨੇ ਹੁੰਦੇ ਆ।
ਮੈਨ ਪਾਵਰ ਦੀ ਵੀ ਘਾਟ ਹੈ।
ਮੈਨ ਪਾਵਰ ਤਾਂ ਸਰ ਸਾਡੇ ਕੋਲ ਪੈਂਤੀ ਤੋਂ ਚਾਲੀ ਪਰਸੈਂਟ ਮੈਨ ਪਾਵਰ ਹੈ ਸਾਰੀ। ਉਹ ਤਾਂ ਹਮੇਸ਼ਾ ਅਸੀਂ
ਅਗਰ ਇਹ ਵੀ ਜੇ ਡਿਊਟੀਆਂ ਤੇ ਦੂਜੀਆਂ ਡਿਊਟੀਆਂ ਤੇ ਚਲੇ ਗਏ ਤਾਂ ਫਿਰ ਲੋਕਾਂ ਲਈ ਸਮੱਸਿਆ,
ਨੈਚੁਰਲੀ ਸਰ ਫਿਰ ਕੰਮ ਤਾਂ ਅਫੈਕਟ ਹੋਏਗਾ ਜੀ, ਲੋਕਾਂ ਲਈ ਸਮੱਸਿਆ ਆ ਸਕਦੀ।
ਤਾਂ ਮਤਲਬ ਸੰਘਰਸ਼ ਇਸ ਤੋਂ ਵੱਡਾ ਹੋਏਗਾ।
ਸਟੇਟ ਬਾਡੀ ਦੀ ਬਿਲਕੁਲ ਕਾਲ ਆ ਚੁੱਕੀ ਹੈ ਜੀ।
ਜੇ
ਇਹ ਡਿਊਟੀਆਂ ਸਰ ਹੁਣੇ ਹੀ ਲੱਗਣ ਲੱਗੀਆਂ ਕਿ ਪਹਿਲਾਂ ਵੀ ਲੱਗਦੀਆਂ ਰਹੀਆਂ?
ਪਹਿਲਾਂ ਨਹੀਂ ਲੱਗੀਆਂ ਜੀ ਇਦਾਂ ਇੰਨੀਆਂ ਜ਼ਿਆਦਾ ਨਹੀਂ ਲੱਗੀ। ਪਹਿਲਾਂ ਇੱਕ ਦੋ ਡਿਊਟੀਆਂ ਲੱਗਦੀਆਂ ਰਹਿੰਦੀਆਂ ਸੀ, ਪਰ ਇੰਨੀਆਂ ਜ਼ਿਆਦਾ ਕਦੇ ਨਹੀਂ ਲੱਗੀਆਂ।
ਮਤਲਬ ਇਹਨਾਂ ਨੇ ਤਾਂ ਜੋ ਬਹੁਤ ਹੀ ਕ੍ਰਿਟੀਕਲ ਪੋਸਟਾਂ ਤੇ ਵੀ ਬੈਠੇ ਬੰਦੇ, ਜਿਨ੍ਹਾਂ ਨੂੰ ਫਾਲਟ ਪੈਣ ਤੇ ਇਮੀਡੀਏਟਲੀ ਟੀਮ ਨਾਲ ਮੂਵ ਕਰਨਾ ਪੈਂਦਾ, ਉਹਨਾਂ ਆਫੀਸਰਸ ਨੂੰ ਵੀ ਸਪੇਅਰ ਨਹੀਂ ਕੀਤਾ। ਕਿ ਨਾਰਮਲੀ ਹੋਣਾ ਕੀ ਚਾਹੀਦਾ ਹੈ ਕਿ ਇਹਨਾਂ ਨੂੰ ਸਾਡੇ ਚੀਫ ਜਾਂ PSPCL ਨਾਲ ਗੱਲ ਕਰਕੇ ਕਿ ਜੇ ਬਹੁਤ ਹੀ ਐਮਰਜੈਂਸੀ ਰਿਕੁਆਇਰਮੈਂਟ ਹੈ ਇਹਨਾਂ ਤੋਂ ਕਿ ਜਿਹੜੇ ਬੰਦੇ ਸਪੇਅਰ ਕੀਤੇ ਜਾ ਸਕਦੇ, ਪਰ ਇਹਨਾਂ ਨੇ ਤਾਂ ਬਸ ਆਪਣੇ ਲੈਵਲ ਤੇ ਇੱਕ ਡਿਸੀਜਨ ਲੈ ਕੇ ਕਿ ਇਹ ਨਹੀਂ ਦੇਖਿਆ ਕਿ ਉਹ ਬੰਦਾ ਕੀ ਕੰਮ ਕਰ ਰਿਹਾ, ਕੀ ਨਹੀਂ ਕਰ ਰਿਹਾ। ਉਹਦੇ ਨਾਲ ਪਾਵਰ ਸਪਲਾਈ ਤੇ ਡੈਫੀਨੇਟਲੀ ਇਫੈਕਟ ਆ ਸਕਦਾ।
ਮਤਲਬ ਐਕਸ਼ਨ ਨੂੰ ਲੈ ਕੇ ਹੁਣ ਤੁਹਾਡੇ ਹੱਥ ਖੜੇ ਨੇ ਵੀ ਤੁਸੀਂ ਜਿਹੜੀ ਹੈ ਐਕਸਟਰਾ ਡਿਊਟੀ ਨਹੀਂ।
ਹਾਂ, ਮਤਲਬ ਦੋ ਅਸੀਂ ਦੋ ਡਿਊਟੀਆਂ ਦੇਣੀਆਂ ਸਾਡੇ ਲਈ ਬਹੁਤ ਮੁਸ਼ਕਿਲ ਹੈ, ਨਾਮੁਮਕਿਨ ਹੀ ਹੈ। ਮਤਲਬ ਜੇ ਹੁਣ ਸਪੋਜ਼ ਅਸੀਂ ਉੱਧਰ ਗਏ ਆ, ਕਿਸੇ ਖੇਤ 'ਚ ਗਏ ਆ, ਪੰਜਾਹ ਪੰਜਾਹ ਕਿਲੋਮੀਟਰ ਦੂਰ ਸਾਡੇ ਹੈੱਡਕੁਆਟਰ ਤੋਂ ਸਾਡੀ ਡਿਊਟੀ ਲੱਗੀ ਹੈ ਪਿੰਡਾਂ 'ਚ, ਪਿੱਛੋਂ ਫਾਲਟ ਪੈ ਜਾਂਦਾ, ਮਤਲਬ ਓਬਵੀਅਸਲੀ ਉਹਦੇ ਨੂੰ ਰਿਸਟੋਰ ਕਰਨ 'ਚ ਦੇਰੀ ਤਾਂ ਹੋਊਗੀ। ਮਤਲਬ ਅਸੀਂ ਡੀਸੀ ਸਾਹਿਬ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਰ, ਮਤਲਬ ਐਟਲੀਸਟ ਜਿਹੜੇ ਬਹੁਤ ਹੀ ਕ੍ਰਿਟੀਕਲ ਪੋਸਟਾਂ ਤੇ ਬੈਠੇ ਆ, ਮਤਲਬ ਤੁਸੀਂ ਬੈਠ ਕੇ ਡਿਸਕਸ ਕਰ ਲਓ, ਪਰ ਨਹੀਂ, ਉਹ ਕਹਿੰਦੇ ਕਿ ਮੈਂ ਹੈਲਪਲੈਸ ਹਾਂ, ਮੈਨੂੰ ਤੇ ਕਿ ਮੈਂ ਕਿਸੇ ਨੂੰ।